ਹਾਂਜੀ, ਮੈਂ ਤੁਹਾਡਾ ਭਿੰਦਰ ਖੇਮੋਣੀਆ। ਅੱਗੇ ਵੀ ਤੁਸੀਂ ਮੇਰੇ ਗੀਤਾਂ ਨੂੰ ਬਹੁਤ ਹੀ ਪਿਆਰ ਦਿੱਤਾ ਹੈਗਾ, ਇਸੇ ਤਰ੍ਹਾਂ ਹੀ ਤੁਸੀਂ ਇਸ ਗੀਤ ਨੂੰ ਵੀ ਬਹੁਤ ਹੀ ਪਿਆਰ ਦਿਓਗੇ। ਇਹ ਗੀਤ ਮੇਰੇ ਵੱਡੇ ਵੀਰ ਲਵੀ ਜੀਤਾ ਦਾ ਲਿਖਿਆ ਹੋਇਆ ਬਹੁਤ ਹੀ ਪਿਆਰਾ Song ਆ, ਹੋਣਾ ਪੰਜਾਬ ਪੁਲਿਸ ਵਿੱਚ ਭਰਤੀ। ਜੇ ਤੁਹਾਨੂੰ ਵਧੀਆ ਲੱਗੇ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਬੇਬੇ ਵੀ ਆ ਨਿੱਤ ਸੁੱਖਾਂ ਸੁੱਖ ਦੀ ਮੇਰੀ, ਬਾਪੂ ਰੋਜ਼ ਹੱਲਾ ਸ਼ੇਰੀ ਦੇਵੇ ਤੜਕੇ। ਉੱਡਦੇ ਬਾਜਾਂ ਨੂੰ ਲਾਉਣਾ ਸਿੱਖ ਪੁੱਤਰਾ, ਕੁਝ ਬਣਿਆ ਨਹੀਂ ਜਾਣਾ ਓਏ ਅੰਦਰ ਵੜ ਕੇ। ਯਾਰਾਂ ਨੇ ਵੀ ਸੋਚ ਕੇ ਸਟੈਂਡ ਲੈ ਲਿਆ, ਯਾਰਾਂ ਨੇ ਵੀ ਸੋਚ ਕੇ ਸਟੈਂਡ ਲੈ ਲਿਆ, ਪਾਉਣੀ ਪੁਲਿਸ ਪੰਜਾਬ ਦੀ ਆ ਵਰਦੀ। ਮਿਹਨਤਾਂ ਵੀ ਕਰਾਂ ਬਾਪੂ ਦੇਵੇ ਹੱਲਾ ਸ਼ੇਰੀ, ਮੁੰਡੇ ਨੇ ਆ ਪੁਲਿਸ 'ਚ ਹੋਣਾ ਭਰਤੀ। ਮਿਹਨਤਾਂ ਵੀ ਕਰਾਂ ਬਾਪੂ ਦੇਵੇ ਹੱਲਾ ਸ਼ੇਰੀ, ਮੁੰਡੇ ਨੇ ਆ ਪੀਪੀ ਵਿੱਚ ਹੋਣਾ ਭਰਤੀ। ਰੱਬ ਦਾ ਵੀ ਟਿਕ ਗਿਆ ਹੱਥ ਸਿਰ ਤੇ, ਯਾਰਾਂ ਦੇ ਟਰੈਲ ਦਾ ਵੀ ਟਾਈਮ ਆ ਗਿਆ। ਮਿਹਨਤਾਂ ਦਾ ਮੁੱਲ ਰੱਖਿਆ ਨਾ ਰੱਬ ਨੇ, ਜੀਤੇ ਵਾਲਾ ਲਵੀ ਚਾਰੇ ਪਾਸੇ ਛਾ ਗਿਆ। ਮਿਹਨਤਾਂ ਦਾ ਮੁੱਲ ਰੱਖਿਆ ਨਾ ਰੱਬ ਨੇ, ਜੀਤੇ ਵਾਲਾ ਲਵੀ ਚਾਰੇ ਪਾਸੇ ਛਾ ਗਿਆ। ਬਾਪੂ ਉਹਦਾ ਵੀ ਮਨਾਉਣਾ ਲੱਗ ਗਿਆ ਸਰਕਾਰੀ, ਜਿਹਦੇ ਨਾਮ ਯਾਰਾਂ ਨੇ ਆ ਜਿੰਦ ਕਰਤੀ। ਮਿਹਨਤਾਂ ਵੀ ਕਰਾਂ ਬਾਪੂ ਦੇਵੇ ਹੱਲਾ ਸ਼ੇਰੀ, ਮੁੰਡੇ ਨੇ ਆ ਪੁਲਿਸ 'ਚ ਹੋਣਾ ਭਰਤੀ। ਮਿਹਨਤਾਂ ਵੀ ਕਰਾਂ ਬਾਪੂ ਦੇਵੇ ਹੱਲਾ ਸ਼ੇਰੀ, ਮੁੰਡੇ ਨੇ ਆ ਪੀਪੀ ਵਿੱਚ ਹੋਣਾ ਭਰਤੀ। ਹਾਂਜੀ, ਬਹੁਤ ਬਹੁਤ ਧੰਨਵਾਦ। ਜੇ ਵਧੀਆ ਲੱਗੇ ਤਾਂ ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ।